ਬਹੁਤ ਸਵਾਗਤ ਹੈ ਜੀ। ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ ਦਾ visa ਆਫਿਸ ਤੋਂ। Canada ਦੇ ਵਿੱਚ ਇੱਕ ਵਾਰ ਫੇਰ ਕਈ ਤਰ੍ਹਾਂ ਦੀਆਂ ਤਬਦੀਲੀਆਂ ਨੇ। Canada ਦੀਆਂ ਪਾਲਿਸੀਜ਼ ਦੇ ਉੱਪਰ ਡਿਸਕਸ਼ਨ ਕਰਨ ਦੇ ਲਈ ਸਨੇਹਾ ਮੈਡਮ ਸਾਡੇ ਨਾਲ ਹਾਜ਼ਰ ਨੇ ਔਰ ਬਹੁਤ ਸਵਾਗਤ ਹੈ ਜੀ ਤੁਹਾਡਾ। ਮੈਂ ਚਾਹੂੰਗਾ ਕਿ ਜਿਹੜੀਆਂ ਵੀ ਨਵੀਆਂ ਚੇਂਜਸ ਨੇ ਜਾਂ ਪਾਲਿਸੀ ਸ਼ਿਫਟ ਦਾ ਇੰਪੈਕਟ ਹੈ ਵਿਦਿਆਰਥੀ ਵੀਜ਼ੇ ਤੇ, ਜ਼ਰੂਰ ਸਾਡੇ ਨਾਲ ਸਾਂਝਾ ਕਰੋ।
ਸੋ Canada ਦੀ ਗੱਲ ਕਰੀਏ ਤਾਂ ਦੋ ਹਜ਼ਾਰ ਪੱਚੀ ਦਾ ਬਜਟ ਅਨਾਉਂਸ ਹੋ ਗਿਆ। ਸੋ ਉਹਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੇ ਜਿਹੜੇ ਚੇਂਜਸ ਆਏ ਆ, ਉਹ ਮੇਜਰ ਚੇਂਜਸ ਆਪਾਂ ਗ- ਉਹਨਾਂ ਬਾਰੇ ਗੱਲ ਕਰਦੇ ਆ। ਸਭ ਤੋਂ ਪਹਿਲੇ ਗੁੱਡ ਨਿਊਜ਼ ਹੈਗੀ ਆ ਕਿ ਜਿਹੜੇ ਉੱਥੇ ਵਰਕ ਪਰਮਿਟ ਤੇ ਸ- ਅ, ਅ, ਹੈਗੇ ਆ, ਉਹਨਾਂ ਦਾ ਤਿੰਨ ਹਜ਼ਾਰ ਤੀਹ ਜਿਹੜਾ ਉਹਨਾਂ ਨੇ ਟਾਰਗੇਟ ਰੱਖਿਆ ਉਹਨਾਂ ਨੂੰ pr ਕਰਨ ਦਾ ਦੋ ਹਜ਼ਾਰ ਛੱਬੀ ਦੋ ਹਜ਼ਾਰ ਸਤਾਈ ਦੇ ਵਿੱਚ, ਕਿਉਂਕਿ ਉਹ ਉਹ ਲੋਕ ਆ ਜਿਨ੍ਹਾਂ ਨੇ ਉੱਥੇ ਦੇ ਰੂਲਸ ਨੂੰ ਫੋਲੋ ਕੀਤਾ, ਟੈਕਸ ਪੇ ਕਰ ਰਹੇ ਆ, ਤਾਂ ਉਹਨਾਂ ਨੂੰ ਫਰਸਟ ਪ੍ਰਾਇਓਰਟੀ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੂੰ pr ਕੀਤਾ ਜਾਊਗਾ। Then ਉਸ ਤੋਂ ਬਾਅਦ ਆਪਾਂ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਤੇ ਆਉਂਦੇ ਆ ਕਿ ਕੀ ਕੀ ਟਾਰਗੇਟ ਉਹਨਾਂ ਨੇ ਅਨਾਉਂਸ ਕੀਤੇ ਆ ਦੋ ਹਜ਼ਾਰ ਛੱਬੀ ਲਈ। ਟਾਰਗੇਟ ਕੀ ਹੈ ਕਿ ਸਭ ਤੋਂ ਪਹਿਲੇ ਟੈਂਪਰੇਰੀ ਰੈਜ਼ੀਡੈਂਸ ਐਡਮਿਸ਼ਨਸ ਦਾ ਜਿਹੜਾ ਟਾਰਗੇਟ ਦੋ ਹਜ਼ਾਰ ਛੱਬੀ ਦੇ ਵਿੱਚ ਹੈਗਾ, ਉਹ ਹੈਗਾ ਤਿੰਨ ਅੱਠ ਪੰਜ ਜ਼ੀਰੋ ਜ਼ੀਰੋ, ਜਿਹੜਾ ਕਿ ਤਰਤਾਲੀ ਪਰਸੈਂਟ ਡਾਊਨ ਹੋਇਆ। ਦੋ ਹਜ਼ਾਰ ਪੱਚੀ ਦੇ ਵਿੱਚ ਟਾਰਗੇਟ ਸੀਗਾ ਛੇ ਸੱਤ ਤਿੰਨ ਛੇ ਪੰਜ ਜ਼ੀਰੋ। Then ਉਸ ਤੋਂ ਬਾਅਦ ਆਪਾਂ ਆਉਂਦੇ ਆ ਇੰਟਰਨੈਸ਼ਨਲ ਸਟੂਡੈਂਟ ਐਡਮਿਸ਼ਨ ਨੂੰ ਲੈ ਕੇ, ਜਿਹੜਾ ਕਿ ਬਹੁਤ ਇੰਪੋਰਟੈਂਟ ਟੌਪਿਕ ਆ ਸਾਡਾ। ਦੋ ਹਜ਼ਾਰ ਛੱਬੀ ਦੇ ਵਿੱਚ ਹੁਣ ਇੱਕ ਪੰਜ ਪੰਜ ਜ਼ੀਰੋ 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 ਹੈਗਾ, ਜਿਹੜਾ ਕਿ ਉਣਤਾਲੀ ਪਰਸੈਂਟ ਡਾਊਨ ਗਿਆ ਵਾ। ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਸੀਗਾ ਤਿੰਨ ਜ਼ੀਰੋ ਪੰਜ ਨੌਂ ਜ਼ੀਰੋ ਜ਼ੀਰੋ ਸੀਗਾ। Then ਉਸ ਤੋਂ ਬਾਅਦ ਇੱਕ ਆਂਦੀ ਆ ਕੈਟਾਗਰੀ ਟੈਂਪਰੇਰੀ ਫੋਰਨ ਵਰਕਰਸ ਦੀ। ਉਹ ਜਿਹੜਾ ਉਹਨਾਂ ਦਾ ਟਾਰਗੇਟ ਸੀਗਾ ਟੂ ਉਹਨਾਂ ਦਾ ਟਾਰਗੇਟ ਹੈਗਾ ਦੋ ਤਿੰਨ ਜ਼ੀਰੋ ਜ਼ੀਰੋ, ਜਿਹੜਾ ਕਿ ਹੁਣ ਸੈਂਤੀ ਪਰਸੈਂਟ ਡਿਕਰੀਜ਼ ਹੋਇਆ। ਬਟ ਲਾਸਟ ਈਅਰ ਜਿਹੜਾ ਉਹਨਾਂ ਨੇ ਟਾਰਗੇਟ ਜਿਹੜਾ ਅੱਠ ਪਰਸੈਂਟ ਇੰਕਰੀਜ਼ ਹੋਇਆ, ਕਿਉਂਕਿ ਪਿਛਲੇ ਸਾਲ ਜਿਨ੍ਹਾਂ ਨੂੰ ਉਹਨਾਂ ਨੇ ਇਮੀਗ੍ਰੇਟ ਕੀਤਾ ਉਹ ਦੋ ਇੱਕ ਜ਼ੀਰੋ ਸੱਤ ਜ਼ੀਰੋ ਜ਼ੀਰੋ ਸੀ। ਸੋ ਇਹ ਚੇਂਜਸ ਬਹੁਤ ਮੈਟਰ ਕਰਨਗੇ ਆਉਣ ਵਾਲੇ time ਦੇ ਵਿੱਚ, ਕਿਉਂਕਿ ਜਿਨ੍ਹਾਂ ਨੇ study ਵੀਜ਼ੇ ਤੇ ਜਾਣਾ ਹੈ, ਕੱਲ੍ਹ ਨੂੰ pr ਦਾ ਵੀ ਦੇਖਣਾ ਹੈ। ਸੋ ਹੁਣ ਕਲੀਅਰ ਕੱਟ ਪਿਕਚਰ ਹੈਗੀ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਿਨ੍ਹਾਂ ਨੇ study visa ਅਪਲਾਈ ਕਰਨਾ, ਉਹ ਕਿਸੇ ਵੀ ਤਰੀਕੇ ਦਾ ਰਿਸਕ ਨਹੀਂ ਲੈ ਸਕਦੇ। ਸੋ ਕੰਪੀਟੀਸ਼ਨ ਹਾਰਡ ਹੋ ਰਿਹਾ ਡੇ ਬਾਈ ਡੇ, ਕਿਉਂਕਿ ਹੁਣ Canada ਇੱਕ ਸਿਸਟਮ ਦੇ ਵਿੱਚ ਆ ਗਈ ਆ ਔਰ ਇੱਕ ਕਰੀਮ ਨੂੰ ਹੀ welcome ਕਰੂਗੀ। ਸੋ ਜਿਹੜੇ ਸਟੂਡੈਂਟਸ ਨੇ ਦੋ ਹਜ਼ਾਰ ਛੱਬੀ ਦੇ ਵਿੱਚ ਫਾਈਲ ਲਗਾਣੀ ਆ, ਆਪਣਾ ਬਹੁਤ ਧਿਆਨ ਦੇ ਨਾਲ ਐਕੈਡੈਮਿਕਸ ਤੇ, ਆਪਣੇ ਲੈਂਗੁਏਜ ਟੈਸਟ ਤੇ, ਆਪਣਾ ਫਾਈਨੈਂਸ਼ੀਅਲ ਔਰ ਕੋਰਸ ਨੂੰ ਸਹੀ ਤਰੀਕੇ ਨਾਲ ਚੂਜ਼ ਕਰਨ। ਸੋ ਇਸ ਚੈਨਲ ਤੇ ਮੇਰੀ ਇਹੀ ਕੋਸ਼ਿਸ਼ ਹੁੰਦੀ ਆ, ਜੋ ਵੀ ਨਵੀਂ ਅਪਡੇਟ ਹੋਵੇ ਮੈਂ ਤੁਹਾਡੇ ਤੱਕ ਪ੍ਰੋਵਾਈਡ ਕਰਵਾਵਾਂ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਕਰੀਨ ਦੇ ਉੱਪਰ ਨੰਬਰ ਹੈ, ਇਸ ਨੰਬਰ ਤੇ ਤੁਸੀਂ ਟੈਲੀਫੋਨ ਕਰਕੇ ਹਰ ਸਵਾਲ ਦਾ ਜਵਾਬ ਲਓ, ਪੂਰੀ ਤਸੱਲੀ ਕਰੋ, ਪੂਰੀ ਕਲੈਰਿਟੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਹਾਡੇ ਕੋਲੋਂ ਵੀ ਕੋਈ ਗਲਤੀ ਨਾ ਹੋਵੇ। ਧੰਨਵਾਦ।